ਇਸ ਸੰਬੰਧੀ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਰੀਜਨਲ ਮੈਨੇਜਰ ਕੁਲਦੀਪ ਸਿੰਘ ਸਿੱਧੂ ਹੋਰਾਂ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਸਮਝਾਇਆ ਕਿ ਇਹ ਵਿਆਜ ਦਰ ਦੇ ਵਿੱਚ ਕਟੌਤੀ ਜਿਹੜੀ ਹੈ, ਇਹ ਜ਼ਰੂਰੀ ਕਿਉਂ ਸੀ ਤੇ ਇਸ ਦੇ ਨਾਲ ਕੀ ਹੁਣ ਬੈਨੀਫਿਟ ਹੋ ਸਕਦਾ ਹੈ, ਤੇ ਨਾਲ ਦੀ ਨਾਲ ਟੈਰਿਫ ਦਾ ਮੁੱਦਾ ਜੋ ਇਸ ਵੇਲੇ ਵੱਡੀ ਚੁਣੌਤੀ ਬਣਿਆ ਹੋਇਆ ਹੈ, ਕੀ ਉਹ ਇਸ ਵੇਲੇ ਕੈਨੇਡੀਅਨ ਲਈ ਰਾਹਤ ਵਾਲੀ ਖਬਰ ਹੋ ਸਕਦੀ ਹੈ?
ਓਕੇ, ਅੱਜ ਦੀ ਜਿਹੜੀ ਮੀਟਿੰਗ ਹੈ, ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਅੱਜ ਮਾਰਨਿੰਗ ਜਿਹੜਾ ਬੈਂਕ ਰੇਟ ਆ, ਉਹ ਜ਼ੀਰੋ ਪੁਆਇੰਟ ਦੋ ਪੰਜ ਕੁਆਟਰ ਪਰਸੈਂਟ ਡਿਕਰੀਜ਼ ਕੀਤਾ, ਸੋ ਤਿੰਨ ਪਰਸੈਂਟ ਤੇ ਬੈਂਕ ਰੇਟ ਆ ਗਿਆ। ਸੋ ਇਹਦੇ ਨਾਲ ਜਿਹੜਾ ਇੰਪੈਕਟ ਪੈਣਾ, ਉਹ ਇੱਕ ਤਾਂ ਇਹ ਹੈ ਕਿ ਇਮੀਡੀਏਟਲੀ ਉਹ ਹੈਗਾ ਕਿ ਜਿਹੜੀਆਂ ਬੈਂਕਾਂ ਦੇ ਪ੍ਰਾਈਮ ਰੇਟ ਨੇ, ਉਹ ਘਟ ਜਾਣਗੇ। ਜਿਹੜਾ ਪੰਜ ਪੁਆਇੰਟ ਚਾਰ ਪੰਜ ਸੀ ਆਪਣਾ ਪ੍ਰਾਈਮ ਰੇਟ, ਉਹ ਹੁਣ ਘਟ ਕੇ ਪੰਜ ਪੁਆਇੰਟ ਦੋ ਜ਼ੀਰੋ ਹੋ ਜਾਏਗਾ। ਸੋ ਇੱਕ ਤਾਂ ਇਹ ਆ, ਜਦੋਂ ਪ੍ਰਾਈਮ ਘਟਦਾ ਤਾਂ ਉਹਦੇ ਨਾਲ ਹੁੰਦਾ ਕੀ ਆ ਬੇਸਿਕਲੀ, ਹੈ ਨਾ, ਜਿਵੇਂ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਆ, ਸੋ ਮਨੀ ਸਪਲਾਈ ਕੰਟਰੋਲ ਹੋਈ ਆ ਥੋੜੀ ਜੀ, ਤੁਹਾਡੀ ਪਾਕਟ ਦੇ ਵਿੱਚ ਹੋਰ ਮਨੀ ਪੈਣ ਲੱਗ ਜਾਏਗੀ। ਜਿਸ ਤਰ੍ਹਾਂ ਜਿਹੜੀਆਂ ਵੇਰੀਏਬਲ ਮਾਰਗੇਜਸ ਨੇ, ਉਹਨਾਂ ਤੇ ਫਰਕ ਪੈ ਜਾਣਾ। ਉਹਨਾਂ ਦੇ ਵਿੱਚ ਜਿਹੜਾ ਜਿਹੜੀ ਇੰਸਟਾਲਮੈਂਟ ਹੁੰਦੀ ਆ, ਉਹਦਾ ਜਿਹੜਾ ਕੰਪੋਨੈਂਟ ਇੱਕ ਤੇ ਪ੍ਰਿੰਸੀਪਲ ਵਾਲਾ ਹੁੰਦਾ, ਇੱਕ ਇੰਟਰਸਟ ਵਾਲਾ ਹੁੰਦਾ। ਸੋ ਹੁਣ ਪ੍ਰਿੰਸੀਪਲ ਥੋੜਾ ਜ਼ਿਆਦਾ ਜਾਊਗਾ, ਇੰਟਰਸਟ ਥੋੜਾ ਘੱਟ ਜਾਊਗਾ, ਕਿਉਂਕਿ ਜ਼ੀਰੋ ਪੁਆਇੰਟ ਦੋ ਪੰਜ ਘੱਟ ਗਿਆ। ਉਹ ਵੇਰੀਏਬਲ ਮਾਰਗੇਜਸ ਪ੍ਰਾਈਮ ਦੇ ਨਾਲ ਲਿੰਕ ਹੁੰਦੀਆਂ ਨੇ, ਪਲੱਸ ਜਿੰਨੀਆਂ ਤੁਹਾਡੀਆਂ ਲਾਈਨ ਆਫ ਕ੍ਰੈਡਿਟ ਨੇ, ਉਹ ਪ੍ਰਾਈਮ ਦੇ ਨਾਲ ਲਿੰਕ ਹੁੰਦੀਆਂ ਨੇ। ਸੋ ਉਹ ਤੁਹਾਡਾ ਜਿਹੜਾ ਮੰਥਲੀ ਇੰਟਰਸਟ ਜਾਂਦਾ ਸੀਗਾ, ਉਹ ਘਟ ਜਾਣਾ। ਹੁਣ ਤੁਹਾਨੂੰ ਥੋੜ੍ਹਾ ਜਿਹਾ ਹੋਰ ਪੈਸਾ ਮਿਲ ਜਾਏਗਾ to play in the market, ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਕੋਈ ਚੀਜ਼ ਪਰਚੇਜ਼ ਕਰ ਸਕਦੇ ਹੋ। ਸੋ ਮਨੀ ਸਪਲਾਈ ਕੰਟਰੋਲ ਹੁੰਦੀ ਹੈ। ਜਦੋਂ ਰੇਟ ਘਟਦੇ ਆ ਤਾਂ ਮਨੀ ਤੁਹਾਡੇ ਕੋਲ ਅਵੇਲੇਬਿਲਿਟੀ ਜ਼ਿਆਦਾ ਹੋ ਜਾਂਦੀ ਆ, ਤੇ ਜਦੋਂ ਰੇਟ ਵੱਧਦੇ ਆ ਤਾਂ ਮਨੀ ਦੀ ਸਪਲਾਈ ਆ ਜਿਹੜੀ ਕੰਟਰੋਲ ਹੋ ਜਾਂਦੀ ਆ। ਤੁਹਾਡੇ ਕੋਲੇ ਮਾਰਕੀਟ ਦੇ ਵਿੱਚ ਇਨਵੈਸਟ ਜਾਂ ਪਰਚੇਜ਼ ਪਾਵਰ ਜਾਂ ਕੋਈ ਖਰੀਦੋ ਫਰੋਖਤ ਕਰਨ ਦੇ ਲਈ ਪੈਸਾ ਘੱਟ ਮਿਲਦਾ। ਯੈਸ, ਕਿਉਂਕਿ ਇਸ ਮੀਟਿੰਗ ਦੇ ਵਿੱਚ ਨਾ ਇੱਕ ਜਿਹੜਾ ਉਹਨਾਂ ਨੇ ਥੋੜੀ ਜੀ ਚਿੰਤਾ ਜ਼ਾਹਿਰ ਕੀਤੀ ਆ, ਉਹ ਹੈਗੀ ਆ ਜਿਹੜੀ ਟ੍ਰੇਡ ਦਾ ਆਪਣਾ ਯੂ ਐਸ ਦੇ ਨਾਲ ਕਨਫਲਿਕਟ ਹੈ ਨਾ। ਉਹਨਾਂ ਨੇ ਇੱਕ ਵਰਡਿੰਗ ਯੂਜ਼ ਕੀਤੀ ਹੈ ਕਿ ਜੇ ਪ੍ਰੋਲੋਂਗ ਰਿਹਾ ਤਾਂ ਇਹਦੇ ਨਾਲ ਸਾਡੀ ਇਕਨੋਮੀ ਤੇ ਕਾਫੀ ਫਰਕ ਪਏਗਾ, ਠੀਕ ਹੈ। ਸੋ ਲਾਈਕ ਉਹ ਤੇ ਕਾਫੀ ਹੱਦ ਤੱਕ ਸੋਚ ਰਹੇ ਨੇ ਕਿ ਇਫ ਜੇ ਕੱਲ੍ਹ ਨੂੰ ਟੈਰਿਫ ਜ਼ਿਆਦਾ ਲੱਗ ਜਾਂਦੇ ਨੇ ਤਾਂ ਉਹਦੇ ਨਾਲ ਸਾਡਾ ਜਿਹੜੀ ਸਾਡੀ ਜਿਹੜੀ ਇਕਨੋਮੀ ਆ, ਉਹਨੇ ਕਾਫੀ ਸਲੋ ਵਾਲੇ ਪਾਸੇ ਨੂੰ ਚੱਲ ਜਾਣਾ, ਹੈ ਨਾ। ਕਈ ਤੇ ਰਿਸੈਸ਼ਨ ਵਾਲਾ ਟਾਈਪ ਆਫ ਥਿੰਗਸ, ਕਈ ਇਹਨੂੰ ਕੰਪੇਅਰ ਕਰ ਰਹੇ ਨੇ ਦੋ ਹਜ਼ਾਰ ਅੱਠ ਵਗੈਰਾ ਦੇ ਨਾਲ, ਹੈ ਨਾ। So let's see, wait and watch ਇਹ ਕਿ ਕੀ ਬਣਦਾ, ਕੀ ਉਹ ਟੈਰਿਫਸ ਲੱਗਦੇ ਨੇ ਜਾਂ ਕਿਹੋ ਜਿਹੇ ਲੱਗਦੇ ਨੇ, ਅਸੀਂ ਕਿਸ ਤਰ੍ਹਾਂ ਉਹ ਟੈਰਿਫ ਦਾ ਜਵਾਬ ਦੇਵਾਂਗੇ, ਸੋ ਟ੍ਰੇਡ ਡਿਫਿਸਿਟ ਕਿੱਥੇ ਕੁ ਜਾ ਕੇ ਖੜਦਾ। So there is so many things. ਹਾਂ, ਇੱਕ ਚੀਜ਼ ਉਹਨਾਂ ਨੇ ਜ਼ਰੂਰ ਅੱਗੇ ਹਰ ਮੀਟਿੰਗ ਦੇ ਵਿੱਚ ਉਹ ਕਹਿੰਦੇ ਹੁੰਦੇ ਕਿ we will from the last two years, right, ਕਿ ਅਸੀਂ ਕੁਆਂਟੀਟੇਟਿਵ ਟਾਈਟਨਿੰਗ ਜਾਰੀ ਰੱਖਾਂਗੇ ਨਾ। ਸੋ ਉਹ ਉਹਨਾਂ ਨੇ ਜ- ਜ਼ਰੂਰ ਕਿਹਾ ਕਿ now this is the end of the quantitative tightening. ਉਹ ਹੁੰਦੀ ਹੈ ਕਿ ਅ, ਅਸੀਂ ਜਿਵੇਂ ਆਪਾਂ ਕਹਿੰਦੇ ਵੀ ਥੋੜਾ ਨਟ ਕੱਸਦਾ ਹੈ ਨਾ, ਲਾਈਕ this, ਕਿ ਟਾਈਟ ਟਾਈਟ ਹੁੰਦਾ ਸੀ, ਜਦੋਂ ਵੀ ਉਹ ਵੱਧਦਾ ਸੀ ਰੇਟ, ਉਹ ਕੁਆਂਟੀਟੇਟਿਵ ਟਾਈਟਨਿੰਗ ਦੀ ਰੈਫਰ ਕਰਦੇ ਸੀ। ਸੋ ਉਹ ਉਹਨਾਂ ਨੇ ਜ਼ਰੂਰ ਕਿਹਾ, this is the end of the quantitative tightening.
ਦੇਖੋ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਨਾ, ਜਿਹੜੇ ਤੁਹਾਡੇ ਲਾਈਨ ਆਫ ਕ੍ਰੈਡਿਟਸ ਨੇ, ਉਹ ਉਹਨਾਂ ਤੇ ਤੁਹਾਨੂੰ ਹੁਣ ਇੰਟਰਸਟ ਦੀ ਜਿਹੜੀ ਇੰਸਟਾਲਮੈਂਟ ਤੁਸੀਂ ਮੰਥਲੀ ਦਿੰਦੇ ਹੋ, ਵਿਆਜ ਦਿੰਦੇ ਹੋ, ਉਹ ਘੱਟ ਜੂਗਾ ਦੇਣਾ, ਹਨਾ। ਤੇ ਇਸੇ ਤਰ੍ਹਾਂ ਤੁਹਾਡੀ ਜਿਹੜੀ ਵੇਰੀਏਬਲ ਮੌਰਗੇਜਸ ਹੈਗੀਆਂ ਨੇ, ਉਹਨਾਂ ਵਿੱਚ ਇਹ ਹੈ ਕਿ ਤੁਸੀਂ ਪ੍ਰਿੰਸੀਪਲ ਜ਼ਿਆਦਾ ਤੁਹਾਡਾ ਜਾਏਗਾ, ਇਨਡਾਇਰੈਕਟ ਸੇਵਿੰਗ ਆ ਉਹ, ਹਨਾ, ਉਸ ਹਿਸਾਬ ਦੇ ਨਾਲ ਹੋ ਜਾਏਗਾ।
ਤੇ ਹੁਣ ਜਦੋਂ ਇੰਟਰਸਟ ਰੇਟ ਘਟ ਰਹੇ ਨੇ, ਬਹੁਤ ਸਾਰੇ ਲੋਕਾਂ ਨੇ ਹਾਊਸਿੰਗ ਮਾਰਕੀਟ ਦੇ ਵਿੱਚ ਆਉਣਾ, ਫਸਟ ਟਾਈਮ ਹੋਮ ਬਾਇਰ ਵੀ ਬਹੁਤ ਨੇ, ਤਾਂ ਕਿਹੜੀਆਂ ਗੱਲਾਂ ਦਾ ਧਿਆਨ ਉਹਨਾਂ ਨੂੰ ਜਿਹੜਾ ਉਹ ਰੱਖਣਾ ਚਾਹੀਦਾ?
ਹੂੰ
ਕਿਉਂਕਿ ਕਈ ਵਾਰੀ ਸਹੀ ਸਲਾਹ ਜਿਹੜੀ ਉਹ ਨਹੀਂ ਮਿਲਦੀ।
ਦੇਖੋ, ਇਹਦੇ ਵਿੱਚ ਨਾ ਹੁਣ ਜਿਸ ਤਰ੍ਹਾਂ ਮੌਰਗੇਜਸ ਦੇ ਰੂਲ ਵੀ ਥੋੜ੍ਹੇ ਜਿਹੇ ਉਹ ਹੋਏ ਨੇ ਕਿ ਜਿਸ ਤਰ੍ਹਾਂ ਇੰਸ਼ੋਰਡ ਮੌਰਗੇਜਸ ਉਹ ਪੱਚੀ ਤੋਂ ਤੀਹ ਸਾਲ ਅਮੋਰਟਾਈਜੇਸ਼ਨ ਹੋ ਰਹੀ ਹੈ, ਹਨਾ, ਪਲੱਸ ਅੱਗੇ ਇੱਕ ਮਿਲੀਅਨ ਤੱਕ ਇੰਸ਼ੋਰਡ ਮਾਰਗੇਜ, ਇੰਸ਼ੋਰਡ ਮਾਰਗੇਜ ਮਤਲਬ ਕਿ ਵੀਹ ਪਰਸੈਂਟ ਤੋਂ ਘੱਟ ਜੇ ਡਾਊਨ ਪਾਉਂਦੇ ਆ। ਹੁਣ ਉਹਦੀ ਜਿਹੜੀ ਲਿਮਟ ਹੈਗੀ, ਥ੍ਰੈਸ਼ਹੋਲਡ, ਉਹ ਇੱਕ ਪੁਆਇੰਟ ਪੰਜ ਮਿਲੀਅਨ ਕਰਤੀ ਹੈ, ਹਨਾ। ਸੋ ਉਹਦੇ ਨਾਲ ਮਾਰਕੀਟ ਦੇ ਵਿੱਚ ਥੋੜ੍ਹਾ ਜ਼ਿਆਦਾ ਲੋਕੀ ਫਸਟ ਟਾਈਮ ਹੋਮ ਬਾਇਰ ਨੂੰ ਉਹ ਥੋੜ੍ਹੀ ਘੱਟ ਡਾਊਨ ਪੇਮੈਂਟ ਦੇ ਨਾਲ ਹੋ ਜਾਏਗਾ, ਈਜ਼ੀਲੀ ਉਹ ਅੱਗੇ ਉਹ ਕਰ ਸਕਦੇ ਆ, ਹਨਾ। ਸੋ ਇਹ ਕਾਫੀ ਚੇਂਜਸ ਹੋ ਰਹੀਆਂ ਨੇ। ਹੁਣ ਡਿਪੈਂਡ ਕਰਦਾ ਹਾਊਸਿੰਗ ਮਾਰਕੀਟ, ਕਿਉਂਕਿ ਉਹਦੇ ਵਿੱਚ ਕਈ ਫੈਕਟਰ ਹੁੰਦੇ ਨੇ। Interest rate no doubt is the major factor, ਉਹ ਪੈਂਦਾ ਹੀ ਪੈਂਦਾ, ਹਨਾ। ਕੁਆਲੀਫਿਕੇਸ਼ਨ ਦਾ ਪ੍ਰੋਸੈਸ ਕੀ ਆ, ਕੀ ਉਹਦੇ ਵਿੱਚ ਕੋਈ ਰਿਲੈਕਸੇਸ਼ਨ ਹੁੰਦੀ ਆ, ਹਨਾ, ਉਹ ਇੱਕ ਮੇਨ ਚੀਜ਼ ਹੈ। ਕਿਉਂਕਿ ਜਦੋਂ ਲ- ਉਹ ਹੁੰਦਾ ਕਿ ਜਿਸ ਤਰ੍ਹਾਂ ਸਟ੍ਰੈਸ ਟੈਸਟ ਲਾਉਂਦੇ ਨੇ, ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਜਿੰਨਾ ਤੁਹਾਡਾ ਪੋਸਟਡ ਰੇਟ ਤੁਹਾਨੂੰ ਕਮਿਟ ਕਰਨਾ ਉਹਨਾਂ ਨੇ, ਕੰਟਰੈਕਟ ਰੇਟ ਕਹਿੰਦੇ ਨੇ, ਪਲੱਸ ਟੂ ਪਰਸੈਂਟ ਜਾਂ ਪੰਜ ਪੁਆਇੰਟ ਦੋ ਪੰਜ ਤੇ ਕੁਆਲੀਫਾਈ ਕਰਨਾ ਉਹਨਾਂ ਨੇ, ਹਨਾ। ਸੋ ਉਹਦੇ ਤੇ ਡਿਪੈਂਡ ਕਰਦਾ। ਪਲੱਸ ਮਾਰਕੀਟ ਦੇ ਵਿੱਚ ਤੁਹਾਡੀ ਡਿਮਾਂਡ ਸਪਲਾਈ ਦਾ ਇਸ਼ੂ ਹੈਗਾ, how many qualifier buyers are there, which is very important. Qualifier buyers, ਹਨਾ, ਕਿੰਨੇ ਹੁੰਦੇ ਆ। ਸੋ ਉਹ ਤੁਸੀਂ ਆਪੋ ਆਪਣੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦੇ ਵਿੱਚ ਜਾ ਕੇ ਆਪਣੇ ਤੁਸੀਂ ਡਿਸਕਸ ਕਰ ਸਕਦੇ ਹੋ ਕਿ ਤੁਸੀਂ ਕਿੰਨੇ ਨੂੰ ਕੁਆਲੀਫਾਈ ਕਰਦੇ ਹੋ, ਹਨਾ। Then you can take next step ਕਿ ਤੁਸੀਂ ਕੀ ਚੀਜ਼ ਲੈਣਾ ਚਾਹੁੰਦੇ ਹੋ, ਕਿਹੜੀ ਸੈਗਮੈਂਟ ਦੇ ਵਿੱਚ ਜਾਣਾ ਤੁਸੀਂ, ਟਾਊਨ ਹਾਊਸ ਜਾਣਾ ਤੁਸੀਂ, ਘਰ ਲੈਣੇ ਆ, ਸਿੰਗਲ ਫੈਮਿਲੀ ਹੋਮ ਲੈਣੇ ਆ ਤੁਸੀਂ, ਅਪਾਰਟਮੈਂਟ ਲੈਣੇ ਆ, ਡਿਪੈਂਡਸ।